ਮੇਰਾ ਚਾਚਾ ਦੁਬਈ ਰਹਿੰਦਾ ਸੀ। ਘਰ ਵਿੱਚ ਮੈਂ ਤੇ ਮੇਰੀ ਚਾਚੀ ਸੀ। ਉਹਨਾਂ ਦੇ ਵਿਆਹ ਨੂੰ ਕਈ ਸਾਲ ਹੋ ਗਏ ਸੀ, ਪਰ ਕੋਈ ਬੱਚਾ ਨਹੀਂ ਹੋਇਆ ਸੀ। ਇੱਕ ਰਾਤ ਚਾਚੀ ਮੇਰੇ ਕੋਲ ਆਈ ਤੇ ਕਹਿਣ ਲੱਗੀ ਕਿ ਸੁਨੀਲ, ਤੇਰਾ ਚਾਚਾ ਮੈਨੂੰ ਹੁਣ ਤੱਕ ਬੱਚੇ ਦਾ ਸੁੱਖ ਨਹੀਂ ਦੇ ਪਾਇਆ, ਇਸ ਲਈ ਮੈਂ ਚਾਹੁੰਦੀ ਹਾਂ ਕਿ ਤੂੰ ਮੈਨੂੰ ਖੁਸ਼ੀ ਦੇਵੇਂ। ਮੇਰੀ ਚਾਚੀ ਬਹੁਤ ਸੋਹਣੀ ਸੀ। ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਚਾਚੀ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਜਿਹਾ ਘਬਰਾ ਗਿਆ, ਪਰ ਮੈਂ ਹਾਂ ਕਰ ਦਿੱਤੀ ਸੀ। ਅਤੇ ਫਿਰ ਮੈਂ ਤੇ ਚਾਚੀ। ਮੇਰਾ ਨਾਂ ਸੁਨੀਲ ਹੈ ਤੇ ਮੇਰੀ ਉਮਰ 21 ਸਾਲ ਹੈ। ਮੈਂ ਹਾਲੇ ਪੜ੍ਹ ਰਿਹਾ ਹਾਂ ਅਤੇ ਜਿਸ ਦੇ ਲਈ ਮੈਂ ਆਪਣੀ ਅਗਲੀ ਪੜ੍ਹਾਈ ਕਰਨ ਲਈ ਸ਼ਹਿਰ ਜਾਣਾ ਚਾਹੁੰਦਾ ਸੀ। ਜਦੋਂ ਇਹ ਗੱਲ ਮੈਂ ਆਪਣੀ ਮਾਂ ਨੂੰ ਦੱਸੀ ਤਾਂ ਮੇਰੀ ਮਾਂ ਨੇ ਮੈਨੂੰ ਕਹਿ ਦਿੱਤਾ ਸੀ। ਇਸ ਲਈ ਮੈਂ ਸ਼ਹਿਰ ਵਿੱਚ ਕਿਰਾਏ 'ਤੇ ਜਾਣਾ ਚਾਹੁੰਦਾ ਸੀ ਅਤੇ ਕਮਰਾ ਲੈ ਕੇ ਉੱਥੇ ਪੜ੍ਹਨਾ ਚਾਹੁੰਦਾ ਸੀ। ਮੇਰੀ ਮਾਂ ਨੇ ਕਿਹਾ ਕਿ ਤੇਰਾ ਪਿਓ ਤੇਰੀ ਐਡਮਿਸ਼ਨ ਕਰਵਾ ਦਊਗਾ। ਜਦੋਂ ਮੇਰੀ ਮਾਂ ਨੇ ਮੇਰੇ ਪਿਓ ਨੂੰ ਦੱਸਿਆ ਤਾਂ ਉਹਨਾਂ ਨੇ ਮੇਰੀ ਐਡਮਿਸ਼ਨ ਸ਼ਹਿਰ ਵਿੱਚ ਕਰਵਾ ਦਿੱਤੀ ਸੀ। ਜਦੋਂ ਮੈਂ ਘਰ ਆਇਆ ਤਾਂ ਕਮਰੇ ਦੀ ਗੱਲ ਕੀਤੀ ਤਾਂ ਮੇਰੀ ਮਾਂ ਨੇ ਕਿਹਾ ਕਿ ਤੇਰਾ ਚਾਚਾ ਉਸੇ ਸ਼ਹਿਰ ਵਿੱਚ ਰਹਿੰਦਾ, ਤੈਨੂੰ ਕੀ ਲੋੜ ਹੈ ਕਿਰਾਏ 'ਤੇ ਰਹਿਣ ਦੀ, ਉਸ ਦਾ ਆਪਣਾ ਮਕਾਨ ਹੈ, ਤੈਨੂੰ ਉਹ ਆਪਣੇ ਕੋਲ ਰੱਖੂਗਾ ਤੇ ਮੈਂ ਤੇਰੇ ਚਾਚੇ ਨਾਲ ਗੱਲ ਕਰਦੀ ਹਾਂ। ਜਦੋਂ ਮੇਰੀ ਮਾਂ ਨੇ ਚਾਚੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੁਨੀਲ ਨੂੰ ਸਾਡੇ ਕੋਲ ਭੇਜੋ, ਉਹ ਸਾਡੇ ਕੋਲ ਰਵੇ, ਕਿੰਨਾ ਵੱਡਾ ਘਰ ਹੈ, ਇੱਥੇ ਰਹਿ ਕੇ ਆਪਣੀ ਪੜ੍ਹਾਈ ਕਰੇ। ਮੈਂ ਤਾਂ ਕੰਮ ਦੇ ਸਿਲਸਿਲੇ ਵਿੱਚ ਜ਼ਿਆਦਾ ਕਰਕੇ ਬਾਹਰ ਹੀ ਰਹਿੰਦਾ ਅਤੇ ਉਸ ਦੀ ਚਾਚੀ ਇਕੱਲੀ ਹੀ ਰਹਿ ਜਾਂਦੀ ਹੈ। ਕਈ ਮਹੀਨੇ ਬਾਅਦ ਜਾਂ ਫਿਰ ਸਾਲ 'ਚ ਇੱਕ ਵਾਰੀ ਹੀ ਮੈਂ ਘਰ ਆਉਂਦਾ ਹਾਂ। ਸੁਨੀਲ ਇੱਥੇ ਰਹੂਗਾ ਤਾਂ ਆਪਣੀ ਚਾਚੀ ਦਾ ਧਿਆਨ ਰੱਖੂਗਾ ਅਤੇ ਪੜ੍ਹਾਈ ਦੇ ਨਾਲ ਨਾਲ ਉਸ ਦਾ ਦਿਲ ਵੀ ਲੱਗ ਜਾਊਗਾ। ਮੇਰੇ ਮਾਂ-ਪਿਓ ਨੇ ਮਨਜ਼ੂਰੀ ਦੇ ਦਿੱਤੀ ਸੀ ਤੇ ਅਗਲੇ ਦਿਨ ਮੈਂ ਆਪਣਾ ਸਮਾਨ ਪੈਕ ਕਰਕੇ ਚਾਚੇ ਦੇ ਘਰ ਚਲਾ ਗਿਆ ਸੀ। ਚਾਚਾ ਜੀ ਨੇ ਮੈਨੂੰ ਫੋਨ ਉੱਤੇ ਉੱਥੋਂ ਦਾ ਐਡਰੈਸ ਭੇਜ ਦਿੱਤਾ ਸੀ। ਜਦੋਂ ਮੈਂ ਘਰ ਪਹੁੰਚ ਕੇ ਘੰਟੀ ਮਾਰੀ ਤਾਂ ਥੋੜ੍ਹੇ ਚਿਰ ਵਿੱਚ ਹੀ ਦਰਵਾਜ਼ਾ ਖੁੱਲ੍ਹਿਆ। ਸਾਹਮਣੇ 26 ਕੁ ਸਾਲ ਦੀ ਬਹੁਤ ਹੀ ਸੋਹਣੀ ਔਰਤ ਖੜ੍ਹੀ ਸੀ, ਜੋ ਕਿ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ, ਜਿੱਦਾਂ ਕੋਈ ਪਰੀ ਹੋਵੇ। ਮੇਰੀ ਤਾਂ ਉਸ ਤੋਂ ਨਜ਼ਰ ਹੀ ਪਰੇ ਨਹੀਂ ਹੋ ਰਹੀ ਸੀ। ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ ਤੇ ਫਿਰ ਮੈਂ ਆਪਣਾ ਨਾਂ ਦੱਸਿਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੇਰੀ ਚਾਚੀ ਹਾਂ। ਇਸ ਤੋਂ ਪਹਿਲਾਂ ਮੈਂ ਆਪਣੀ ਚਾਚੀ ਨੂੰ ਕਦੀ ਨਹੀਂ ਮਿਲਿਆ ਸੀ, ਕਿਉਂਕਿ ਜਦੋਂ ਮੇਰੇ ਚਾਚੇ ਦਾ ਵਿਆਹ ਸੀ, ਉਸ ਸਮੇਂ ਵੀ ਮੇਰੀ ਸਿਹਤ ਠੀਕ ਨਹੀਂ ਸੀ, ਇਸ ਲਈ ਮੈਂ ਵਿਆਹ ਵਿੱਚ ਨਹੀਂ ਗਿਆ ਸੀ ਤੇ ਸਾਡੀ ਮੁਲਾਕਾਤ ਨਹੀਂ ਹੋਈ ਤੇ ਅੱਜ ਪਹਿਲੀ ਮੁਲਾਕਾਤ ਸੀ। ਉਸ ਦੀ ਖੂਬਸੂਰਤੀ ਮੇਰੀ ਅੱਖਾਂ ਨੂੰ ਕੁਝ ਪਲ ਦੇਖਣ ਲਈ ਮਜਬੂਰ ਕਰ ਰਹੀ ਸੀ। ਜਦੋਂ ਚਾਚਾ ਜੀ ਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਅੰਦਰ ਲੈ ਕੇ ਗਏ ਤਾਂ ਮੈਂ ਤਾਂ ਹੈਰਾਨ ਹੀ ਹੋ ਗਿਆ ਸੀ। ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੈਂ ਜਾ ਕੇ ਸੋਫੇ ਉੱਤੇ ਬੈਠ ਗਿਆ ਤੇ ਜਦੋਂ ਮੈਂ ਚਾਚੀ ਨੂੰ ਚਾਚਾ ਜੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਬਾਜ਼ਾਰ ਗਏ ਨੇ, ਆਉਂਦੇ ਹੀ ਹੋਣਗੇ। ਉਹ ਮੇਰੇ ਲਈ ਚਾਹ ਤੇ ਨਾਸ਼ਤਾ ਲੈਣ ਗਈ ਅਤੇ ਇੰਨੇ ਵਿੱਚ ਹੀ ਚਾਚਾ ਜੀ ਵੀ ਆ ਗਏ ਸੀ। ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਬਹੁਤ ਚੰਗਾ ਹੋਇਆ ਤੂੰ ਇੱਥੇ ਆ ਗਿਆ, ਹੁਣ ਤਾਂ ਵਧੀਆ ਰਹੂਗਾ ਤੇ ਸੁਨੀਲ ਵੱਡਾ ਹੋ ਗਿਆ। ਤੂੰ ਇੱਥੇ ਆ ਗਿਆ ਤਾਂ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ। ਤੂੰ ਇੱਥੇ ਰਹਿ ਕੇ ਆਪਣੀ ਪੜ੍ਹਾਈ ਕਰ ਅਤੇ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਆਪਣੀ ਚਾਚੀ ਨੂੰ ਕਹਿ ਦੇਈਂ। ਮੇਰੀ ਚਾਚੀ ਨਾਲ ਵੀ ਮੇਰੀ ਦੋਸਤੀ ਹੋ ਗਈ ਸੀ। ਚਾਚੀ ਦਿਲ ਦੀ ਬਹੁਤ ਚੰਗੀ ਸੀ ਤੇ ਮੇਰਾ ਬਹੁਤ ਧਿਆਨ ਰੱਖਦੀ, ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੰਦੀ ਸੀ। ਤੇ ਮੇਰਾ ਚਾਚਾ ਦੁਬਈ ਵਿੱਚ ਰਹਿੰਦਾ ਸੀ। ਕੁਝ ਦਿਨਾਂ ਵਿੱਚ ਹੀ ਮੇਰੀ ਚਾਚੀ ਨਾਲ ਦੋਸਤੀ ਹੋ ਗਈ ਸੀ ਤੇ ਉਹ ਦੋਨੋਂ ਆਪਸ ਵਿੱਚ ਬਹੁਤ ਖੁਸ਼ ਰਹਿੰਦੇ। ਇੱਦਾਂ ਲੱਗਦਾ ਸੀ ਜਿੱਦਾਂ ਉਹਨਾਂ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹੋਣ। ਚਾਚੀ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਡਿਸ਼ਾਂ ਬਣਾਉਂਦੀ ਤੇ ਸਾਨੂੰ ਕਹਿੰਦੀ। ਉਸ ਦੇ ਹੱਥ ਦਾ ਖਾਣਾ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਸੀ, ਜਿੱਦਾਂ ਉਸ ਦੇ ਹੱਥਾਂ ਵਿੱਚ ਕੋਈ ਜਾਦੂ ਹੋਵੇ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਹੁਣ ਮੇਰੇ ਚਾਚੇ ਦੇ ਜਾਣ ਦਾ ਸਮਾਂ ਆ ਗਿਆ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਸੁਨੀਲ, ਮੈਂ ਤੇਰੀ ਚਾਚੀ ਨੂੰ ਤੇਰੇ ਸਹਾਰੇ ਛੱਡ ਕੇ ਜਾ ਰਿਹਾ ਹਾਂ ਤੇ ਤੂੰ ਆਪਣੀ ਚਾਚੀ ਦਾ ਧਿਆਨ ਰੱਖੀਂ। ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ ਸੀ। ਅਗਲੇ ਦਿਨ ਸਵੇਰੇ ਹੀ ਚਾਚਾ ਜੀ ਦੁਬਈ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਚਾਚੀ ਉਦਾਸ ਹੋ ਗਈ ਸੀ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਦਿਲ ਲੱਗ ਜਾਵੇ, ਪਰ ਫਿਰ ਵੀ ਉਹ ਉਦਾਸ ਸੀ ਤੇ ਕਹਿੰਦੇ, ਜਦੋਂ ਤੇਰੇ ਚਾਚਾ ਜੀ ਘਰ ਹੁੰਦੇ ਨੇ ਤਾਂ ਮੈਨੂੰ ਬੜਾ ਸਕੂਨ ਮਿਲਦਾ, ਪਰ ਉਹਨਾਂ ਤੋਂ ਪਿੱਛੋਂ ਮੈਂ ਬਿਲਕੁਲ ਇਕੱਲੀ ਹੋ ਜਾਂਦੀ ਹਾਂ, ਜਿੱਦਾਂ ਮੇਰਾ ਕੋਈ ਵੀ ਨਹੀਂ। ਇਹ ਕਹਿ ਕੇ ਮੇਰੀ ਚਾਚੀ ਰੋਣ ਲੱਗੀ ਸੀ। ਮੈਂ ਚਾਚੀ ਨੂੰ ਤਸੱਲੀ ਦੇ ਰਿਹਾ ਸੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਹਾਂ। ਇਹ ਸੁਣ ਕੇ ਚਾਚੀ ਮੇਰੇ ਮੋਢੇ 'ਤੇ ਹੱਥ ਰੱਖ ਕੇ ਰੋਣ ਲੱਗੀ ਤੇ ਕਹਿਣ ਲੱਗੀ ਕਿ ਹੁਣ ਤੂੰ ਹੀ ਮੇਰਾ ਸਹਾਰਾ ਹੈ। ਇਹ ਗੱਲ ਸੁਣ ਕੇ ਮੈਨੂੰ ਥੋੜ੍ਹਾ ਅਜੀਬ ਲੱਗ ਰਿਹਾ ਸੀ, ਪਰ ਚਾਚੀ ਨੂੰ ਕਿੱਦਾਂ ਮਨ੍ਹਾ ਕਰ ਸਕਦਾ ਸੀ।
ਚਾਚੀ ਗੱਲਾਂ ਕਰ ਰਹੀ ਸੀ, ਪਰ ਮੈਂ ਫਿਰ ਉਸ 'ਤੇ ਧਿਆਨ ਨਹੀਂ ਦਿੱਤਾ। ਖੈਰ, ਉਸ ਦਿਨ ਕਿਸੇ ਤਰ੍ਹਾਂ ਮੈਂ ਅੰਦਰ ਚਲਾ ਗਿਆ। ਅਗਲੇ ਦਿਨ ਸਵੇਰੇ ਚਾਚੀ ਨਹਾ ਧੋ ਕੇ ਬਾਥਰੂਮ ਵਿੱਚੋਂ ਆਈ ਤਾਂ ਉਹਨਾਂ ਨੇ ਬਹੁਤ ਸੋਹਣਾ ਗਾਊਨ ਪਾਇਆ ਹੋਇਆ ਸੀ। ਮੈਂ ਹਾਲ ਦੇ ਵਿੱਚ ਬੈਠਾ ਸੀ ਤੇ ਉਹ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ, ਜਿੱਦਾਂ ਕੋਈ ਅਪਸਰਾ ਹੋਵੇ। ਉਹਨਾਂ ਨੂੰ ਵੇਖ ਕੇ ਮੈਂ ਵੇਖਦਾ ਹੀ ਰਹਿ ਗਿਆ ਤੇ ਮੈਨੂੰ ਇੱਕ ਅਜੀਬ ਜਿਹੀ ਫੀਲਿੰਗ ਹੋਣ ਲੱਗੀ। ਮੈਂ ਵੀ ਉਸ ਸਮੇਂ ਇੱਕ ਜਵਾਨ ਮੁੰਡਾ ਸੀ, ਮੇਰੇ ਵੀ ਕੁਝ ਅਰਮਾਨ ਸੀ, ਮੇਰਾ ਵੀ ਦਿਲ ਮਚਲਦਾ ਸੀ। ਪਰ ਉਹ ਮੇਰੀ ਚਾਚੀ ਸੀ ਤੇ ਮੈਂ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਸੀ ਅਤੇ ਫੋਨ ਚਲਾਉਣ ਲੱਗਾ। ਪਰ ਹੁਣ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਜਦੋਂ ਤੋਂ ਚਾਚਾ ਜੀ ਗਏ ਸੀ, ਚਾਚੀ ਬਹੁਤ ਖੁੱਲ੍ਹ ਕੇ ਰਹਿਣ ਲੱਗੀ ਸੀ। ਮੈਂ ਹਰ ਦਿਨ ਸਵੇਰੇ ਕਾਲਜ ਜਾਂਦਾ ਤੇ ਸ਼ਾਮ ਨੂੰ ਆਉਂਦਾ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਆਇਆ ਤਾਂ ਉਸ ਸਮੇਂ ਚਾਚੀ ਮੇਰੇ ਸਾਹਮਣੇ ਸੋਫੇ 'ਤੇ ਸੁੱਤੀ ਪਈ ਸੀ। ਉਹਨਾਂ ਨੂੰ ਮੈਂ ਮਿਲਣ ਉਹਨਾਂ ਦੇ ਕਮਰੇ ਵਿੱਚ ਗਿਆ। ਉਹਨਾਂ ਦਾ ਆਪਣੇ ਕੱਪੜਿਆਂ ਦੇ ਉੱਤੇ ਕੋਈ ਧਿਆਨ ਨਹੀਂ ਸੀ। ਮੈਨੂੰ ਵੇਖ ਕੇ ਇੱਕ ਅਜੀਬ ਹੀ ਬੇਚੈਨੀ ਹੋ ਰਹੀ ਸੀ। ਮੇਰਾ ਵੀ ਦਿਲ ਬਹਿਕ ਰਿਹਾ ਸੀ, ਪਰ ਸਾਡੇ ਵਿੱਚ ਇੱਕ ਰਿਸ਼ਤਾ ਸੀ ਜੋ ਸਾਨੂੰ ਬਾਰ-ਬਾਰ ਰੋਕਦਾ ਸੀ। ਮੈਂ ਚਾਚੀ ਨੂੰ ਆਵਾਜ਼ ਦਿੱਤੀ ਤਾਂ ਉੱਠੀ ਤਾਂ ਉਹਨਾਂ ਨੇ ਕਿਹਾ, ਮੈਂ ਥੱਕ ਗਈ ਸੀ, ਇਸ ਲਈ ਸੋਫੇ 'ਤੇ ਹੀ ਸੌਂ ਗਈ, ਪਤਾ ਹੀ ਨਾ ਲੱਗਾ ਕਦੋਂ ਅੱਖ ਲੱਗ ਗਈ। ਮੇਰੇ ਨਾਲ ਖੁੱਲ੍ਹ ਕੇ ਗੱਲ ਕਰਦੀ ਸੀ। ਮੈਂ ਵੀ ਸੋਚਿਆ ਕਿ ਕਿਉਂ ਨਾ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸਾਂ ਅਤੇ ਖੁੱਲ੍ਹ ਕੇ ਗੱਲ ਕਰਾਂ। ਪਰ ਫਿਰ ਮੈਨੂੰ ਝਿਜਕ ਆ ਜਾਂਦੀ ਤੇ ਮੈਂ ਹਿੰਮਤ ਕੀਤੀ, ਚਾਚੀ ਨੂੰ ਕਿਹਾ ਕਿ ਤੁਸੀਂ ਬਹੁਤ ਹੀ ਜ਼ਿਆਦਾ ਸੋਹਣੇ ਹੋ, ਬਿਲਕੁਲ ਜਿੱਦਾਂ ਇੱਕ ਮਾਸੂਮ ਬੱਚਾ ਸੁੱਤਾ ਹੋਵੇ। ਉਹ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ ਕਿ ਤੈਨੂੰ ਅਜਿਹਾ ਕੀ ਨਜ਼ਰ ਆ ਗਿਆ। ਉਸ ਵਕਤ ਤਾਂ ਮੈਂ ਜ਼ਿਆਦਾ ਕੁਝ ਨਾ ਬੋਲਿਆ, ਚੁੱਪ ਹੀ ਰਿਹਾ। ਮੈਨੂੰ ਲੱਗਾ ਕਿ ਸ਼ਾਇਦ ਮੇਰੀ ਗੱਲ ਚਾਚੀ ਨੂੰ ਬੁਰੀ ਨਾ ਲੱਗ ਜਾਵੇ। ਇੱਕ ਦਿਨ ਅਸੀਂ ਬੈਠੇ ਸੀ ਤੇ ਮੈਂ ਉਹਨਾਂ ਨੂੰ ਪੁੱਛ ਹੀ ਲਿਆ ਕਿ ਚਾਚੀ ਜੀ, ਤੁਹਾਡੇ ਵਿਆਹ ਨੂੰ 5 ਸਾਲ ਹੋ ਗਏ, ਪਰ ਹਾਲੇ ਤੱਕ ਕੋਈ ਬੱਚਾ ਕਿਉਂ ਨਹੀਂ ਹੋਇਆ? ਇਹ ਸੁਣ ਕੇ ਚਾਚੀ ਬਹੁਤ ਜ਼ਿਆਦਾ ਉਦਾਸ ਹੋ ਗਈ ਤੇ ਕਹਿਣ ਲੱਗੀ ਕਿ ਮੈਂ ਤੇ ਤੇਰੇ ਚਾਚਾ ਜੀ ਨੇ ਡਾਕਟਰਾਂ ਨੂੰ ਬਹੁਤ ਦਿਖਾਇਆ, ਬਹੁਤ ਇਲਾਜ ਕਰਾਏ, ਪਰ ਬੱਚਾ ਹਾਲੇ ਤੱਕ ਨਹੀਂ ਹੋਇਆ। ਮੇਰੀ ਰਿਪੋਰਟ ਠੀਕ ਹੈ, ਪਰ ਡਾਕਟਰ ਨੇ ਕਿਹਾ ਕਿ ਤੇਰੇ ਚਾਚੇ ਵਿੱਚ ਕਮੀ ਹੈ, ਜਿਸ ਕਰਕੇ ਉਹ ਪਿਓ ਨਹੀਂ ਬਣ ਸਕਦਾ। ਇਹ ਕਹਿੰਦੇ ਹੀ ਉਹ ਉਦਾਸ ਹੋ ਗਈ ਤੇ ਰੋਣ ਲੱਗੀ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਮੈਨੂੰ ਦੁੱਖ ਹੋਇਆ ਕਿਉਂਕਿ ਬੱਚਾ ਹਰ ਮਾਂ-ਬਾਪ ਦੀ ਜ਼ਿੰਦਗੀ ਵਿੱਚ ਇੱਕ ਅਹਿਮ ਹਿੱਸਾ ਹੁੰਦਾ। ਮੈਂ ਉਹਨਾਂ ਨੂੰ ਹੌਸਲਾ ਦਿੱਤਾ ਤੇ ਚੁੱਪ ਕਰਾਇਆ ਅਤੇ ਇੱਕ ਰਾਤ ਮੈਂ ਆਪਣੇ ਕਮਰੇ ਵਿੱਚ ਬੈੱਡ 'ਤੇ ਸੀ।
ਉਸ ਵਕਤ ਮੈਨੂੰ ਨੀਂਦ ਨਹੀਂ ਆ ਰਹੀ ਸੀ ਅਤੇ ਚਾਚੀ ਦਾ ਉਹ ਸੀਨ ਮੇਰੀ ਅੱਖਾਂ ਦੇ ਉੱਤੇ ਹਾਵੀ ਹੋ ਰਿਹਾ ਸੀ ਅਤੇ ਮੇਰੇ ਕੋਲ ਆਈ ਤੇ ਕਹਿਣ ਲੱਗੀ, ਕੀ ਹੋਇਆ, ਤੈਨੂੰ ਨੀਂਦ ਨਹੀਂ ਆ ਰਹੀ? ਮੈਂ ਉੱਠ ਕੇ ਬੈਠ ਗਿਆ ਸੀ ਤੇ ਪੁੱਛਿਆ, ਚਾਚੀ ਜੀ, ਤੁਸੀਂ ਇਸ ਸਮੇਂ ਇੱਥੇ ਕੀ ਕਰ ਰਹੇ ਹੋ? ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਅਲੱਗ ਹੀ ਨਸ਼ਾ ਸੀ। ਮੈਂ ਸਮਝ ਗਿਆ ਸੀ ਕਿ ਉਹ ਕੀ ਚਾਹੁੰਦੀ ਹੈ। ਫਿਰ ਮੈਂ ਤੇ ਮੇਰੀ ਚਾਚੀ। ਅਗਲੀ ਕਹਾਣੀ ਦਾ ਪਾਰਟ ਦੂਜੀ ਵੀਡੀਓ ਵਿੱਚ ਸੁਣਿਓ ਜੀ। ਕਹਾਣੀ ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਦਾ ਦੂਜਾ ਭਾਗ ਤੁਹਾਡੇ ਸਾਹਮਣੇ ਜਲਦ ਹੀ ਆਵੇਗਾ। ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।